ਅੱਜ ਦੇ ਟਾਈਮ 'ਚ ਮੈਨੂੰ ਨਹੀਂ ਲੱਗਦਾ ਕੁੜੀਆਂ ਨੂੰ ਸ਼ਾਇਦ ਇੰਨੀ ਆਪਣੀ ਲੋੜ ਆ ਬੰਦਿਆਂ ਦੀ, ਕਿਉਂਕਿ ਉਹ ਸੈਲਫ ਮੇਡ ਬਹੁਤ ਬਣ ਚੁੱਕੀਆਂ ਨੇ। ਹਾਲਾਂਕਿ ਮੁੰਡਾ ਫੇਰ ਨਾ ਕਿਤੇ ਕਿਤੇ ਉਹਨੂੰ ਨੀਡ ਹੁੰਦੀ ਹੈ ਕੁੜੀ ਦੀ। ਕੁੜੀਆਂ ਬਹੁਤ ਅੱਗੇ ਜਾ ਚੁੱਕੀਆਂ। ਕੁੜੀ 'ਚ ਜਿਹੜੀ ਪਾਵਰ ਹੈ ਨਾ, ਉਹ ਬੰਦੇ 'ਚ ਨਹੀਂ। ਕੁੜੀ ਹਮੇਸ਼ਾ ਬੰਦੇ ਤੋਂ ਨੌਂ ਮਹੀਨੇ ਜ਼ਿਆਦਾ ਰਹਿੰਦੀ ਹੈ ਇੱਕ ਉਮਰ ਨਾਲ ਇੱਕ, ਉਹ ਨੌਂ ਮਹੀਨੇ ਹਮੇਸ਼ਾ ਅੱਗੇ ਹੀ ਰਹੂਗੀ, ਕਿਉਂਕਿ ਇੱਕ ਜਾਨ ਪਾਲਦੀ ਹੈ ਉਹ ਅੰਦਰ, ਤੇ ਇਸ ਕਰਕੇ ਉਹਨੇ ਅੱਗੇ ਹੀ ਰਹਿਣਾ ਆ।
ਬਿਲਕੁਲ, ਕੀ ਬਾਤ ਹੈ, ਕੀ ਬਾਤ। ਕੁਝ ਕੁ ਗੱਲਾਂ, ਕੁਝ ਕੁ ਡਾਇਲੋਗ, ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਕਿਰਦਾਰ ਦੇ ਆਪੋਜ਼ਿਟ ਹੀ ਮਿਲਿਆ ਤੁਹਾਨੂੰ।
ਹਾਂਜੀ, ਐਕਚੁਅਲੀ ਨਾ ਅ, ਦੋ ਸੀਨ ਆ। ਇੱਕ ਮੈਂ ਕਿਸੇ ਪ੍ਰੋਸਟੀਟਿਊਟ ਕੋਲ ਜਾਂਦਾ, ਉਹ ਵਾਲਾ ਸੀਨ ਮੈਂ ਬਹੁਤ ਜ਼ਿਆਦਾ ਡਰੰਕ ਆ, ਉਹ ਵਾਲਾ ਸੀਨ ਮੇਰੇ ਲਈ ਬਹੁਤ ਔਖਾ ਸੀ ਪਰਫਾਰਮ ਕਰਨਾ। ਉਹ ਜਿਹੜਾ ਚੀਜ਼ ਉਹ ਲੈ ਕੇ ਆਉਣੀ ਸੀ ਅੱਖਾਂ 'ਚ ਨਾ, ਤੇ ਉਹ ਵਾਲਾ ਸੀਨ ਮੇਰੇ ਲਈ ਉਸੇ ਇੱਕ ਮੈਂ ਆਪਣੀ ਵਾਈਫ ਨਾਲ ਕੁਝ ਮੇਰੀ ਗੱਲਬਾਤ ਹੁੰਦੀ, ਉਹ ਜਿਹੜੀ ਲੈਂਗੁਏਜ ਸੀ ਨਾ, ਮਤਲਬ ਮੈਂ ਨਹੀਂ ਚਾਹੁੰਦਾ ਕਿ ਕਦੇ ਇਦਾਂ ਦੀ ਕੋਈ ਲੈਂਗੁਏਜ ਬੋਲੇ ਉਹ, ਤੇ ਉੱਦਾਂ ਦੇ ਲੈਂਗੁਏਜ ਬੋਲ ਮੈਂ ਥੋੜਾ ਹੋ ਗਿਆ ਭਾਈ ਨੂੰ, ਮੈਂ ਮੈਂ ਭਾਈ ਮੇਰੇ ਤੋਂ ਨਹੀਂ ਹੋ ਰਿਹਾ, ਮੈਂ ਉਹਨਾਂ ਨੂੰ ਜੱਫੀ ਪਾ ਲਈ, ਰੋਣ ਲੱਗ ਗਿਆ ਮੈਂ। ਮੈਂ ਕਿਹਾ ਭਾਈ ਇਹ ਮੈਂ ਕਿੱਦਾਂ ਬੋਲਾਂ? ਕਹਿੰਦਾ ਨਹੀਂ, ਤੈਨੂੰ ਬੋਲਣਾ ਪੈਣਾ।
ਮਤਲਬ ਉਹ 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 ਸਮਾਂ ਸੀਗਾ ਜਿੱਥੇ ਕਹਿੰਦੇ ਹੁੰਦੇ ਨਾ ਬੰਦੇ ਦੀ ਆਵਾਜ਼ ਵੀ ਨਹੀਂ ਨਿਕਲਦੀ, ਉਹ ਉਹ ਚੀਜ਼ ਆ ਰਹੀ ਸੀ।
ਪਰਫਾਰਮ ਕਰਦਾ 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 ਰੋ ਪਿਆ, ਮੈਂ ਕੁਇਟ ਕਰਤਾ। ਮੈਂ ਭਾਈ ਨੂੰ, ਭਾਈ ਭਾਈ ਵੀ ਇਮੋਸ਼ਨਲ ਹੋ ਗਿਆ, ਕਹਿੰਦਾ ਨਹੀਂ ਤੈਨੂੰ ਅਮਨ ਇਹੀ ਐਕਟਰ ਹੁੰਦਾ। ਬਟ ਨਾ ਕੁਛ ਕੁ ਗੱਲਾਂ ਆਟੋਮੈਟਿਕਲੀ ਆਪਾਂ ਕਈ ਗਾਣੇ ਵੀ ਲਾਈਕ ਕੁੜੀ ਨੂੰ ਪੁੱਤਰਾਂ ਵਾਂਗੂ ਸਮਝੋ, ਕੰਪੈਰੀਜ਼ਨ ਗੱਲ 'ਚ ਹੀ ਆ ਗਿਆ ਇਹ ਮੈਨੂੰ ਇਹ ਗੱਲ ਨਹੀਂ ਸਾ ਲਈ, ਉਹ ਗੱਲ 'ਚ ਹੀ ਫ- ਬਹੁਤ ਫਰਕ ਪੈ ਗਿਆ।
ਜੀ।
ਪੁੱਤਰਾਂ ਵਾਂਗੂ ਵਾਏ, ਮਤਲਬ ਉਹਦੀ ਅਲੱਗ ਆਇਡੈਂਟੀਟੀ ਆ, ਉਹਨੂੰ ਮਿਕਸ ਨਾ ਨਾ ਕਰੋ। ਆਪਾਂ ਸਟਾਰਟ ਹੀ ਇੱਥੋਂ ਗਲਤ ਕਰਦੇ। ਐਕਚੁਅਲੀ ਮੈਂ ਭਾਈ ਨਾਲ ਪਹਿਲਾਂ ਜੋਰਾ ਦਸ ਨੰਬਰ ਹੀ ਆਜ਼ਾਦ ਕੀਤੀ, ਤੇ ਉਹਦੇ ਜਿਹੜਾ ਮੇਰਾ ਕਰੈਕਟਰ ਸੀ, ਉਹਨਾਂ ਨੇ ਉਸੇ ਕਰੈਕਟਰ ਨੂੰ ਇਹ ਕੰਟੀਨਿਊ ਕੀਤਾ। ਤੇ ਮੈਂ ਭਾਈ ਨੇ ਜਦ ਮੈਨੂੰ ਦੱਸਿਆ ਤੇ ਉਹਦੇ ਬਾਰੇ ਥੋੜਾ ਬਰੀਫ ਕੀਤਾ, ਮੈਂ ਕਿਹਾ ਭਾਈ ਇਹ ਤਾਂ ਬਹੁਤ, ਮਤਲਬ ਮੈਂ ਇਦਾਂ ਕਦੇ ਲੈਂਗੁਏਜ ਵੀ ਨਹੀਂ ਯੂਜ਼ ਕੀਤੀ, ਬਟ ਉਹ ਕਹਿੰਦੇ ਨਹੀਂ, ਕਿਉਂਕਿ ਉਹ ਤੂੰ ਮੈਨੂੰ ਪਤਾ ਤੂੰ ਵਧੀਆ ਪਰਫਾਰਮ ਕਰ ਦੇਂਗਾ। ਉਹਨਾਂ ਨੇ ਕੌਨਫੀਡੈਂਸ ਦਿਖਾਇਆ ਤੇ ਐਜ਼ ਅ ਐਕਟਰ ਮੇਰੀ ਜ਼ਿੰਮੇਵਾਰੀ ਬਣਦੀ ਸੀ, ਤੇ ਮੈਂ ਫਿਰ ਉਸ ਚੀਜ਼ ਨੂੰ ਜਸਟਿਸ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਮੈਂ ਬਸ ਇਹੀ ਕਹਿਣਾ ਕਿ ਸਾਨੂੰ ਵੀ ਬਹੁਤ ਵੇਟ ਸੀ ਚਾਰ ਜੁਲਾਈ ਦਾ, ਹੁਣ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਅਹ, ਵਧੀਆ ਮੈਸੇਜ ਦੇ ਕੇ ਜਾਊ, ਕਿਉਂਕਿ ਤੁਹਾਨੂੰ ਇੱਕ ਜੋ ਚੱਲ ਰਿਹਾ ਦੁਨੀਆ 'ਚ ਵੀ ਚੱਲ ਰਿਹਾ, ਜੋ ਇੰਡਸਟਰੀ 'ਚ ਵੀ ਚੱਲ ਰਿਹਾ, ਆਪਾਂ ਇੰਡਸਟਰੀ ਦੀ ਵੀ ਗੱਲ ਕਰੀਏ, ਉਹ ਬਿਲਕੁਲ ਹੀ ਆਪੋਜ਼ਿਟ ਇੱਕ ਚੀਜ਼ ਲੈ ਕੇ ਆਏ ਆ।
ਦੋ ਸਾਲਾਂ ਤੋਂ ਉਡੀਕੀ ਜਾ ਰਹੀ Daaro, ਅਸਲ ਦੇ ਵਿੱਚ ਕੀ ਸੀ ਇਸ ਫਿਲਮ ਦੇ ਵਿੱਚ, ਇਸ ਵੈਬ ਸੀਰੀਜ਼ ਦੇ ਵਿੱਚ ਐਸਾ ਖਾਸ ਕਿ ਇਸ ਨੂੰ ਦੋ ਸਾਲਾਂ ਤੋਂ ਉਡੀਕਿਆ ਜਾ ਰਿਹਾ? ਸਾਡੇ ਨਾਲ ਇਸ ਵੇਲੇ ਅਮਨ ਬਾਈ ਜੀ, ਜੋ ਇਸ ਫਿਲਮ ਦੇ ਵਿੱਚ, ਇਸ ਵੈਬ ਸੀਰੀਜ਼ ਦੇ ਵਿੱਚ ਐਸਐਚਓ ਦਾ ਕਿਰਦਾਰ ਨਿਭਾ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲਾ ਸਵਾਲ ਮੈਂ ਹੀ ਕਰਨਾ ਚਾਹੂੰਗਾ, ਤੁਹਾਡੇ ਕਰੈਕਟਰ ਦੇ ਮੁਤਾਬਕ ਮਿਲਿਆ ਜੀ ਇਸ ਫਿਲਮ ਦੇ ਵਿੱਚ ਰੋਲ?
ਹਾਂਜੀ ਹਾਂਜੀ ਭਾਜੀ, ਤੇ ਮਤਲਬ ਮੇਰੇ ਲਈ ਨਵੀਂ ਜਰਨੀ ਸੀ ਇਹ, ਕਿ ਅਹ, ਹੁੰਦਾ ਨਾ ਕਿ ਤੁਹਾਡੀ ਪਰਸਨੈਲਿਟੀ ਤੋਂ ਆਪੋਜ਼ਿਟ ਕਿਰਦਾਰ ਜੋ ਕਰਨ ਨੂੰ ਮਿਲਦਾ ਤੇ ਉਹ ਇੱਕ ਚੈਲੰਜਿੰਗ ਹੁੰਦਾ, ਉਹ ਸੀ ਮੇਰੇ ਲਈ, ਵਧੀਆ ਰਿਹਾ ਮੇਰੇ ਲਈ ਐਕਸਪੀਰੀਅੰਸ।
ਜਦੋਂ ਪਰਦੇ ਤੇ ਕੰਮ ਕਰ ਰਹੇ ਸੀਗੇ, ਤੁਸੀਂ ਦੱਸ ਰਹੇ ਸੀਗੇ ਕਿ ਅਮਰਦੀਪ ਬਾਈ ਹੁਣਾਂ ਨਾਲ ਕੰਮ ਕਰਕੇ ਉਹ ਚੀਜ਼ਾਂ ਫੀਲ ਹੁੰਦੀਆਂ ਨੇ ਕਿ ਸ਼ਾਇਦ ਜੋ ਗਰਾਊਂਡ ਲੈਵਲ ਤੇ ਅਸਲ ਦੇ ਵਿੱਚ ਹੋ ਰਿਹਾ ਉਹ ਇੱਕ ਪਰਦੇ ਤੇ ਦਿਖਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਜਦੋਂ ਤੁਹਾਡੇ ਕਰੈਕਟਰ ਦੀ ਗੱਲ ਹੈ, ਤੁਸੀਂ ਕਹਾਣੀ ਸੁਣੀ, ਤੁਹਾਨੂੰ ਕੀ ਲੱਗਿਆ ਵੀ ਫਿੱਟ ਬੈਠ ਰਿਹਾ ਰੋਲ, ਲੱਗ ਰਿਹਾ ਇੱਕ ਅਸਲ ਕਹਾਣੀ ਅੱਗੇ ਆ ਰਹੀ ਹੈ?
ਹਾਂਜੀ ਹਾਂਜੀ, ਐਕਚੁਅਲੀ ਉਹ ਐਕਚੁਅਲੀ ਮੈਂ ਭਾਈ ਨਾਲ ਪਹਿਲਾਂ ਜੋਰਾ ਦਸ ਨੰਬਰ ਹੀ ਆਜ਼ਾਦ ਕੀਤੀ, ਤੇ ਉਹਦੇ ਜਿਹੜਾ ਮੇਰਾ ਕਰੈਕਟਰ ਸੀ, ਉਹਨਾਂ ਨੇ ਉਸੇ ਕਰੈਕਟਰ ਨੂੰ ਇਹ ਕੰਟੀਨਿਊ ਕੀਤਾ। ਤੇ ਮੈਂ ਭਾਈ ਨੇ ਜਦ ਮੈਨੂੰ ਦੱਸਿਆ ਤੇ ਉਹਦੇ ਬਾਰੇ ਥੋੜਾ ਬਰੀਫ ਕੀਤਾ। ਮੈਂ ਕਿਹਾ ਭਾਈ ਇਹ ਤਾਂ ਬਹੁਤ, ਮਤਲਬ ਮੈਂ ਇਦਾਂ ਕਦੇ ਲੈਂਗੁਏਜ ਵੀ ਨਹੀਂ ਯੂਜ਼ ਕੀਤੀ, ਤੇ ਬਟ ਉਹ ਕਹਿੰਦੇ ਨਹੀਂ, ਕਿਉਂਕਿ ਉਹ ਤੂੰ ਮੈਨੂੰ ਪਤਾ ਤੂੰ ਵਧੀਆ ਪਰਫਾਰਮ ਕਰ ਦੇਂਗਾ। ਉਹਨਾਂ ਨੇ ਕੌਨਫੀਡੈਂਸ ਦਿਖਾਇਆ ਤੇ ਐਜ਼ ਅ ਐਕਟਰ ਮੇਰੀ ਜ਼ਿੰਮੇਵਾਰੀ ਬਣਦੀ ਸੀ ਤੇ ਮੈਂ ਫਿਰ ਉਸ ਚੀਜ਼ ਨੂੰ ਜਸਟਿਸ ਕਰਨ ਦੀ ਕੋਸ਼ਿਸ਼ ਕੀਤੀ।
ਕੁਝ ਕੁ ਗੱਲਾਂ, ਕੁਝ ਕੁ ਡਾਇਲੋਗ, ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਕਿਰਦਾਰ ਦੇ ਆਪੋਜ਼ਿਟ ਹੀ ਮਿਲਿਆ ਤੁਹਾਨੂੰ।
ਹਾਂਜੀ ਹਾਂਜੀ, ਐਕਚੁਅਲੀ ਨਾ ਅ, ਅ, ਦੋ ਸੀਨ ਆ। ਇੱਕ ਮੈਂ ਕਿਸੇ ਪ੍ਰੋਸਟੀਟਿਊਟ ਕੋਲ ਜਾਂਦਾ, ਉਹ ਵਾਲਾ ਸੀਨ ਮੈਂ ਬਹੁਤ ਜ਼ਿਆਦਾ ਡਰੰਕ ਆ, ਉਹ ਵਾਲਾ ਸੀਨ ਮੇਰੇ ਲਈ ਬਹੁਤ ਔਖਾ ਸੀ ਪਰਫਾਰਮ ਕਰਨਾ। ਉਹ ਜਿਹੜਾ ਚੀਜ਼ ਉਹ ਲੈ ਕੇ ਆਉਣੀ ਸੀ ਅੱਖਾਂ 'ਚ ਨਾ, ਤੇ ਉਹ ਵਾਲਾ ਸੀਨ ਮੇਰੇ ਲਈ ਉਸੇ ਇੱਕ ਮੈਂ ਆਪਣੀ ਵਾਈਫ ਨਾਲ ਕੁਝ ਮੇਰੀ ਗੱਲਬਾਤ ਹੁੰਦੀ, ਉਹ ਜਿਹੜੀ ਲੈਂਗੁਏਜ ਸੀ ਨਾ, ਮਤਲਬ ਮੈਂ ਨਹੀਂ ਚਾਹੁੰਦਾ ਕਿ ਕਦੇ ਇਦਾਂ ਦੀ ਕੋਈ ਲੈਂਗੁਏਜ ਬੋਲੇ ਉਹ, ਤੇ ਉੱਦਾਂ ਦੇ ਲੈਂਗੁਏਜ ਬੋਲ ਮੈਂ ਥੋੜਾ ਹੋ ਗਿਆ ਭਾਈ ਨੂੰ, ਮੈਂ ਮੈਂ ਭਾਈ ਮੇਰੇ ਤੋਂ ਨਹੀਂ ਹੋ ਰਿਹਾ, ਮੈਂ ਉਹਨਾਂ ਨੂੰ ਜੱਫੀ ਪਾ ਲਈ, ਰੋਣ ਲੱਗ ਗਿਆ। ਮੈਂ ਮੈਂ ਕਿਹਾ ਭਾਈ ਇਹ ਮੈਂ ਕਿੱਦਾਂ ਬੋਲਾਂ? ਕਹਿੰਦਾ ਨਹੀਂ, ਤੈਨੂੰ ਬੋਲਣਾ ਪੈਣਾ।
ਮਤਲਬ ਉਹ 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 ਸਮਾਂ ਸੀਗਾ ਜਿੱਥੇ ਕਹਿ ਦਿੰਦੇ ਨੇ ਬੰਦੇ ਦੀ ਆਵਾਜ਼ ਵੀ ਨਹੀਂ ਨਿਕਲਦੀ, ਉਹ ਉਹ ਚੀਜ਼ ਆ ਰਹੀ ਸੀ।
ਮੈਂ ਪਰਫਾਰਮ ਕਰਦਾ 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 ਰੋ ਪਿਆ, ਮੈਂ ਕੁਇਟ ਕਰਤਾ। ਮੈਂ ਭਾਈ ਨੂੰ, ਭਾਈ ਭਾਈ ਵੀ ਇਮੋਸ਼ਨਲ ਹੋ ਗਿਆ, ਕਹਿੰਦਾ ਨਹੀਂ ਤੈਨੂੰ ਅਮਨ ਇਹੀ ਐਕਟਰ ਹੁੰਦਾ ਕਿਤੇ ਉਹ ਆਪੋਜ਼ਿਟ। ਮੈਂ ਕਿਹਾ ਭਾਈ ਫਿਰ ਓਕੇ, ਮੈਂ ਕਿਹਾ ਫਿਰ ਦੁਬਾਰਾ ਟੇਕ ਨਹੀਂ ਆਪਾਂ ਇੱਕ ਵਾਰੀ ਚ।
ਲੱਗਦਾ ਜੀ ਗਰਾਊਂਡ ਲੈਵਲ ਤੇ ਔਰਤਾਂ ਨੂੰ ਇਸ ਤੋਂ ਵੀ ਵੱਧ ਜਿਹੜੇ ਸੰਕਟ ਜਰਨੇ ਪੈਂਦੇ ਨੇ, ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਜੋ ਇਸ ਪਰਦੇ ਰਾਹੀਂ ਦਿਖਾਣੀਆਂ ਚਾਹੀਦੀਆਂ ਨੇ।
ਹਾਂਜੀ, ਹੁੰਦਾ ਆ। ਐਕਚੁਅਲੀ ਆਪਾਂ ਜੇ ਅਰਬਨ ਸਿਟੀਜ਼ ਨੂੰ ਨਾ ਦੇਖੀਏ, ਆਪਣਾ ਜੇ ਆਪਾਂ ਦੇਖੀਏ ਵੀ ਜਾਂ ਅੱਸੀ ਪਰਸੈਂਟ ਤਾਂ ਆਪਾਂ ਸੋਚ ਸਕਦੇ ਹਾਂ ਕਿ ਪਿੰਡ ਜ਼ਿਆਦਾ ਨੇ, ਅਰਬਨ ਸਿਟੀਜ਼ ਘੱਟ ਨੇ, ਤੇ ਉਹ ਕਈ ਥਾਵਾਂ ਤੇ ਅੱਜ ਵੀ ਇਦਾਂ ਹੈਗਾ ਆ। ਬਟ ਨਾ ਕੁਛ ਕੁ ਗੱਲਾਂ ਆਟੋਮੈਟਿਕਲੀ ਆਪਾਂ ਕਈ ਗਾਣੇ ਵੀ ਲਾਈਕ ਕੁੜੀ ਨੂੰ ਪੁੱਤਰਾਂ ਵਾਂਗੂ ਸਮਝੋ, ਕੰਪੈਰੀਜ਼ਨ ਗੱਲ 'ਚ ਹੀ ਆ ਗਿਆ।
ਜੀ।
ਤੇ ਮੈਨੂੰ ਇਹ ਗੱਲ ਨਹੀਂ ਸਾ ਲਈ, ਉਹ ਗੱਲ 'ਚ ਹੀ ਫ- ਬਹੁਤ ਫਰਕ ਪੈ ਗਿਆ। ਪੁੱਤਰਾਂ ਵਾਂਗੂ ਵਾਏ, ਮਤਲਬ ਉਹਦੀ ਅਲੱਗ ਆਇਡੈਂਟੀਟੀ ਆ, ਉਹਨੂੰ ਮਿਕਸ ਨਾ ਨਾ ਕਰੋ। ਆਪਾਂ ਸਟਾਰਟ ਹੀ ਇੱਥੋਂ ਗਲਤ ਕਰਦੇ ਹਾਂ। ਜੇ ਰੱਬ ਨੇ ਦੋ ਜੈਂਡਰ ਬਣਾਇਆ ਤਾਂ ਕੁਝ ਸੋਚ ਕੇ ਹੀ ਬਣਾਏ ਹੋਏ ਨੇ ਨਾ। ਜਦ ਕੁਦਰਤ ਵੱਲੋਂ ਚੀਜ਼ਾਂ ਅਲੱਗ ਐਦਾਂ ਬਣ ਕੇ ਆਈਆਂ, ਤੇ ਕੁੜੀ 'ਚ ਜਿਹੜੀ ਪਾਵਰ ਹੈ ਨਾ, ਉਹ ਬੰਦੇ 'ਚ ਨਹੀਂ। ਕੁੜੀ ਹਮੇਸ਼ਾ ਬੰਦੇ ਤੋਂ ਨੌਂ ਮਹੀਨੇ ਜ਼ਿਆਦਾ ਰਹਿੰਦੀ ਹੈ ਇੱਕ ਉਮਰ ਨਾਲ ਇੱਕ, ਉਹ ਨੌਂ ਮਹੀਨੇ ਹਮੇਸ਼ਾ ਅੱਗੇ ਹੀ ਰਹੂਗੀ, ਕਿਉਂਕਿ ਇੱਕ ਜਾਨ ਪਾਲਦੀ ਹੈ ਉਹ ਅੰਦਰ, ਤੇ ਇਸ ਕਰਕੇ ਉਹਨੇ ਅੱਗੇ ਹੀ ਰਹਿਣਾ ਹੈ।
ਬਿਲਕੁਲ, ਕੀ ਬਾਤ, ਕੀ ਬਾਤ।
ਅੱਜ ਦੇ ਟਾਈਮ 'ਚ ਮੈਨੂੰ ਨਹੀਂ ਲੱਗਦਾ ਕੁੜੀਆਂ ਨੂੰ ਸ਼ਾਇਦ ਇੰਨੀ ਆਪਣੀ ਲੋੜ ਆ ਬੰਦਿਆਂ ਦੀ, ਕਿਉਂਕਿ ਉਹ ਸੈਲਫ ਮੇਡ ਬਹੁਤ ਬਣ ਚੁੱਕੀਆਂ ਨੇ। ਹਾਲਾਂਕਿ ਮੁੰਡਾ ਫੇਰ ਨਾ ਕਿਤੇ ਕਿਤੇ ਉਹਨੂੰ ਨੀਡ ਹੁੰਦੀ ਹੈ ਕੁੜੀ ਦੀ, ਕੁੜੀਆਂ ਬਹੁਤ ਅੱਗੇ ਜਾ ਚੁੱਕੀਆਂ। ਸੋ
ਜਿਵੇਂ ਕਹਿ ਦਿੰਦੇ ਹਰ ਬੰਦੇ ਦੇ ਪਿੱਛੇ ਇੱਕ ਸਫਲ ਬੰਦੇ ਦੇ ਪਿੱਛੇ ਔਰਤ ਦਾ ਹੱਥ ਹੁੰਦਾ।
ਹਾਂਜੀ ਹਾਂਜੀ, ਤੋਂ ਇਸ ਕਰਕੇ ਇਹ ਫਿਲਮ ਉਸ ਚੀਜ਼ ਨੂੰ ਬਹੁਤ ਪੋਜ਼ਿਟਿਵਲੀ ਲੈ ਕੇ ਆਊਗੀ ਕਿ ਤੁਸੀਂ ਹੱਕ ਲੈਣ ਦੀ ਗੱਲ ਹੈ ਉਸ 'ਚ।
ਦਰਸ਼ਕਾਂ ਨੂੰ ਕੀ ਸੁਨੇਹਾ ਜੀ?
ਮੈਂ ਬਸ ਇਹੀ ਕਹਿਣਾ ਕਿ ਸਾਨੂੰ ਵੀ ਬਹੁਤ ਵੇਟ ਸੀ ਚਾਰ ਜੁਲਾਈ ਦਾ, ਹੁਣ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਵਧੀਆ ਮੈਸੇਜ ਦੇ ਕੇ ਜਾਊਗੀ ਇੱਕ ਤੁਹਾਨੂੰ, ਇੱਕ ਜੋ ਚੱਲ ਰਿਹਾ ਦੁਨੀਆ 'ਚ ਵੀ ਚੱਲ ਰਿਹਾ, ਜੋ ਇੰਡਸਟਰੀ 'ਚ ਵੀ ਚੱਲ ਰਿਹਾ, ਆਪਾਂ ਇੰਡਸਟਰੀ ਦੀ ਵੀ ਗੱਲ ਕਰੀਏ, ਉਹ ਬਿਲਕੁਲ ਹੀ ਆਪੋਜ਼ਿਟ ਇੱਕ ਚੀਜ਼ ਲੈ ਕੇ ਆਏ ਆ। ਇਹਦੇ ਲਈ ਜੁਰਅਤ ਚਾਹੀਦੀ ਹੈ। ਤਾਂ ਅਮਰਦੀਪ ਗਿੱਲ ਬਾਈ।
ਧੰਨਵਾਦ ਬਾਈ ਜੀ।